ਅੱਧਾ ਕਿਲੋ ਪੁਦੀਨਾ ਚਾਹੀਦਾ ਜੀ। ਕਿਆ ਬਣਾਉਣਾ ਅੱਧਾ ਕਿਲੋ ਪੁਦੀਨਾ ਜੀ?
ਚਟਨੀ ਬਣਾਉਣੀ, ਹਰੀ ਚਟਨੀ।
ਚਟਨੀ ਬਣਾਉਣੀ, ਹਰੀ ਚਟਨੀ? ਹਾਂਜੀ। ਅੱਛਾ, ਕਿਆ ਕੁਝ ਪਾਉਣਾ ਜੀ ਉਹ ਚ?
ਬਸ ਹਰੀ ਚਟਨੀ, ਪੁਦੀਨਾ ਚਾਹੀਦਾ ਜੀ। ਹਾਂ। ਤੇ ਮਿਰਚਾਂ ਚਾਹੀਦੀਆਂ ਜੀ।
ਅੱਛਾ।
ਤੇ ਸਵੇਰੇ ਪ੍ਰਭਾਤ ਫੇਰੀ ਆਣੀ ਜੀ ਘਰੇ ਜੀ।
ਅੱਛਾ।
ਹਾਂਜੀ, ਉਹਦੇ ਵਾਸਤੇ ਜੀ, ਹਾਂਜੀ।
ਤਾਂ ਫਿਰ ਉਹਦੀ ਤਿਆਰੀ ਚੱਲ ਰਹੀ ਹੈ।
ਤਿਆਰੀ ਚੱਲ ਰਹੀ ਹੈ।
ਮੈਂ ਤਾਂ ਹੀ ਕਿਹਾ ਅੱਧਾ ਕਿਲੋ ਪੁਦੀਨੇ ਵਾਲਾ ਗਾਹਕ ਜ਼ਬਰਦਸਤ ਹੈ।
ਹਾਂਜੀ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਗੁਰੂ ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। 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 ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ। ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ। ਸੋਈ ਨਿਰੰਕਾਰ ਹੈ। ਸੱਚਖੰਡ ਵਸੈ ਨਿਰੰਕਾਰ, ਸੱਚਖੰਡ ਵਸੈ ਨਿਰੰਕਾਰ।
ਘਰ ਘਰ ਵੇਖੇ ਨਦਰ ਨਿਹਾਲ, ਘਰ ਘਰ ਵੇਖੇ ਨਦਰ ਨਿਹਾਲ। ਸੋਹੀ ਨਿਰੰਕਾਰ ਹੈ, ਸੋਹੀ ਨਿਰੰਕਾਰ ਹੈ। ਸਭ ਤੇਰੀ ਵਡਿਆਈ ਐ, ਕੋਈ ਨਾਉ ਨ ਜਾਣੈ ਮੇਰਾ। ਸਭ ਤੇਰੀ ਵਡਿਆਈ ਐ, ਕੋਈ ਨਾਉ ਨ ਜਾਣੈ ਮੇਰਾ। ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਜੀਉ ਪਿੰਡ ਸਭ। ਸਾਨੂੰ ਮੂਰਖਾਂ ਨੂੰ ਕੋਈ ਨਾ ਜਾਣੇ, ਸਭ ਵਡਿਆਈਆਂ ਤੇਰੀਆਂ। ਸਾਨੂੰ ਮੂਰਖਾਂ ਨੂੰ ਕੋਈ ਨਾ ਜਾਣੇ, ਸਭ ਵਡਿਆਈਆਂ ਤੇਰੀਆਂ।
ਆਪ ਕਰਤੀਜਾ ਨਾਨਕ ਕਰਨੇ ਹਾਰ ਨ ਦੂਜਾ। ਸਭ ਕੌਣ ਛੁਟੇ, ਕੌਣ ਬੰਧਨ ਬਾਧੇ, ਆਪਨ ਆਪ।
ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ ਕੱਢੀਂ, ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ। ਕੱਢੀਂ ਮਾਲਕਾ ਮੇਰੇ
ਭਗਤ ਕਰੇ ਹਰ ਕੇ ਗੁਣ ਗਾਏ।
ਕੱਢੀਂ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ, ਕੱਢੀਂ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ। ਕੱਢੀਂ ਮਾਲਕਾ ਮੇਰੇ
ਪਰਲੋਕ ਸੁਹੇਲੇ, ਨਾਨਕ ਹਰ ਸਭਾ ਕੈ ਮੇਲੇ। ਸਾਧ ਸੰਗਤ ਕਰੋ।
ਵਾਹਿਗੁਰੂ, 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 ਵਾਹਿਗੁਰੂ।
ਅੰਮ੍ਰਿਤ ਹਰ ਕੇ ਗੁਣ ਗਾਓ। ਆਪ ਹੈ
ਬੋਲੇ।
ਆਪ ਨੇੜਾ ਮਿਟੈ ਅਪਰਾਧ, ਮਿਟੈ ਅੰਧੇਰਾ,
ਰਾਮ ਨਾਮ ਤਰੁ ਭਾਗ ਗੁਰ ਕੀ ਪੂਰੀ ਦੇਖਿਆ। ਜਿਸ ਮਨ ਵਸੈ ਸਾਚ ਦੇਖਿਆ, ਮਨ ਤਨ ਨਾਮ ਜਪੋ ਨਿਰਭਉ ਤੇ ਕੋ ਜਾਏ। ਸਾਧ ਸੰਭਾਲ ਕਰੋ ਮਾਨੀ ਦਰਗਹਿ ਨਿਗਹਿ ਤੁਮਾਰੀ ਕੋ ਕੋਈ ਨ ਪਹੁੰਚਣਹਾਰ। ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਤੇ ਜਨ ਕੇ ਪਹੁੰਚਣਹਾਰ, ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਮਤ ਕੋਰੀ ਅਮਰ ਜਾ ਕੀ ਦ੍ਰਿਸ਼ਟ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਆਧਾਰ। ਉਤਮ ਸਲੋਕ ਸਾਧ ਕੇ ਵਚਨ ਲੀਕ ਲਾਲੇ ਰਤਨ। ਸੁਣਤ ਕਮਾਵਤੇ ਹੋਤੇ ਉਧਾਰ, ਆਪ ਤਰੈ ਲੋਕੈ ਨਿਰਤਾਰ। ਸਫਲ ਜੀਵਨ ਸਫਲ ਤਾ ਕਾ ਸੰਗ, ਜਾ ਕੈ ਮਨ ਲਾਗਾ ਰੰਗ। ਜੈ ਜੈ ਸ਼ਬਦ ਅਨਹਦ ਵਾਜੈ, ਸੁਣ ਸੁਣ ਅਨੰਦ ਕਰੇ ਪ੍ਰਭ ਗਾਜੈ। ਪ੍ਰਗਟੇ ਗੋਪਾਲ ਮਹੰਤ ਕੈ ਮਾਧੇ, ਨਾਨਕ ਉਧਰੇ ਤਿਨ ਕੈ ਸਾਧੇ। ਸਮਝੋ ਸੁਣ ਸਰਨੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਮਿਟ ਗਏ ਬੈਰ ਭਏ ਸਭ ਰੇਨ। ਅੰਮ੍ਰਿਤ ਨਾਮ ਸਾਧ ਸੰਗ ਲੈ, ਸੋ ਪ੍ਰਸੰਨ ਭਏ ਗੁਰਦੇਵ, ਪੂਰਨ ਹੋਇ ਸੇਵਕ ਕੀ ਸੇਵ। ਆਲ ਜੰਜਾਲ ਵਿਕਾਰ ਤੇ ਰਹਿਤੇ, ਰਾਮ ਨਾਮ ਸੋ
ਗੁਣ ਗੋਬਿੰਦ ਨਾਮ ਸੁਨ ਬਾਣੀ, ਸਿਮਰਤ ਸਾਸਤਰ ਵੇਦ ਬਖਾਣੀ। ਕਰਮ ਸਾਤ ਕੇਵਲ ਹਰਿ ਨਾਮ, ਗੋਬਿੰਦ ਭਗਤ ਕੈ ਮਨ ਬਿਸਰਾਮ। ਪੂਰਨ ਅਪਰਾਧ ਸਾਧ ਸੰਗ ਮੀਤੈ, ਸਤ ਕਿਰਪਾ ਤੇ ਜਮ ਤੇ ਛੂਟੈ। ਜਾ ਕੈ ਮਸਤਕ ਹਰਿ ਸੁਖਮਨੀ, ਸਭ ਤੇ ਊਚ ਤਾ ਕੀ ਸੋਭਾ। ਨਾਨਕ ਏ ਗੁਣ ਨਾਮ ਸੁਖਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਦੇਖ ਕੇ ਕੁਦਰਤਾਂ ਤੇਰੀਆਂ ਮਨ ਬਿਸਮਾਦ ਹੋ ਗਿਆ।
ਦੇਖ ਦੇਖ ਕੇ ਕੁਦਰਤਾਂ ਤੇਰੀਆਂ ਮਨ ਵਿਸਮਾਦ ਹੋ ਗਿਆ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਕੱਟੀ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ, ਕੱਟੀ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ।
ਕੱਟੀ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ, ਕੱਟੀ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ।
ਹਉਮੈ ਵਾਲੇ ਰੋਗ ਨੂੰ, ਹਉਮੈ ਵਾਲੇ ਰੋਗ ਨੂੰ।
ਹਉਮੈ ਵਾਲੇ ਰੋਗ ਨੂੰ, ਹਉਮੈ ਵਾਲੇ ਰੋਗ ਨੂੰ।
ਕੱਟੀ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ।
ਕੱਟੀ ਮਾਲਕਾ।
ਸੋਈ ਪੁਰਖ ਸੁਜਾਨ, ਸੋਈ ਪੁਰਖ ਸੁਜਾਨ।
ਸੋਈ ਪੁਰਖ ਸੁਜਾਨ, ਸੋਈ ਪੁਰਖ ਸੁਜਾਨ।
ਜਿਨ ਮਿਲਿਆ ਪ੍ਰਭ ਆਪਣਾ, ਜਿਨ ਮਿਲਿਆ ਪ੍ਰਭ ਆਪਣਾ।
ਜਿਨ ਮਿਲਿਆ ਪ੍ਰਭ ਆਪਣਾ, ਜਿਨ ਮਿਲਿਆ ਪ੍ਰਭ ਆਪਣਾ।
ਨਾਨਕ ਤਿਨ ਕੁਰਬਾਨ, ਨਾਨਕ ਤਿਨ ਕੁਰਬਾਨ।
ਨਾਨਕ ਤਿਨ ਕੁਰਬਾਨ, ਨਾਨਕ ਤਿਨ ਕੁਰਬਾਨ।
ਕੱਟੀ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ।
ਕੱਟੀ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ।
ਹਉਮੈ ਵਾਲੇ ਰੋਗ ਨੂੰ, ਹਉਮੈ ਵਾਲੇ ਰੋਗ ਨੂੰ।
ਹਉਮੈ ਵਾਲੇ ਰੋਗ ਨੂੰ, ਹਉਮੈ ਵਾਲੇ ਰੋਗ ਨੂੰ।
ਕੱਟੀ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ।
ਕੱਟੀ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ।
ਕੱਟੀ ਮਾਲਕਾ ਮੇਰੇ ਹਉਮੈ ਵਾਲੇ ਰੋਗ ਨੂੰ।
ਵਾਹਿਗੁਰੂ। ਸੇਵਕ ਕੀ ਆਪੇ ਰਾਖੇ, ਆਪਣੇ ਸੇਵਕ ਕੀ
ਆਪੇ ਰਾਖੇ।
ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ।
ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ।
ਜੈ ਜੈ ਕਾਜ ਕਿਰਤ ਸੇਵਕ ਕੀ, ਜੈ ਜੈ ਕਾਜ ਕਿਰਤ ਸੇਵਕ ਕੀ।
ਜੈ ਜੈ ਕਾਜ ਕਿਰਤ ਸੇਵਕ ਕੀ, ਜੈ ਜੈ ਕਾਜ ਕਿਰਤ ਸੇਵਕ ਕੀ।
ਤਾਂ ਤਾਂ ਉਠ ਧਾਵੈ, ਤਾਂ ਤਾਂ ਉਠ ਧਾਵੈ।
ਤਾਂ ਤਾਂ ਉਠ ਧਾਵੈ, ਤਾਂ ਤਾਂ ਉਠ ਧਾਵੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ।
ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ।
ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ।
ਨਿਕਟੀ ਹੋਏ ਦਿਖਾਵੈ ਸੇਵਕ ਕੋ, ਨਿਕਟੀ ਹੋਏ ਦਿਖਾਵੈ ਸੇਵਕ ਕੋ।
ਨਿਕਟੀ ਹੋਏ ਦਿਖਾਵੇ ਸੇਵਕ ਕੋ, ਨਿਕਟੀ ਹੋਏ ਦਿਖਾਵੇ ਸੇਵਕ ਕੋ।
ਜੋ ਜੋ ਕਹੈ
ਤਤ ਕਾਰ ਹੋਇ ਆਵੈ, ਤਤ ਕਾਰ ਹੋਇ ਆਵੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ।
ਚਾਰ ਮਰਦਾਨੇ ਦੀ।
ਧੰਨ ਗੁਰੂ ਨਾਨਕ, ਨਾਨਕ ਕਹਿੰਦੀ ਚਾਰ ਮਰਦਾਨੇ ਦੀ।
ਧੰਨ
ਗੁਰੂ ਨਾਨਕ, ਨਾਨਕ ਕਹਿੰਦੀ ਚਾਰ ਮਰਦਾਨੇ ਦੀ।
ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ।
ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ।
ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ।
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 ਗਾਵਤ ਉਤਰੇ ਸੁਣਤੇ ਵੀ ਉਤਰੇ, ਗਾਵਤ ਉਤਰੇ ਸੁਣਤੇ ਵੀ ਉਤਰੇ।
ਗਾਵਤ ਉਤਰੇ ਸੁਣਤੇ ਵੀ ਉਤਰੇ, ਗਾਵਤ ਉਤਰੇ ਸੁਣਤੇ ਵੀ ਉਤਰੇ।
ਬਿਨਸੇ ਪਾਪ ਘਨੇਰੇ, ਬਿਨਸੇ ਪਾਪ ਘਨੇਰੇ।
ਬਿਨਸੇ ਪਾਪ ਘਨੇਰੇ, ਬਿਨਸੇ ਪਾਪ ਘਨੇਰੇ।
ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਪਸ਼ੂ ਪਰੇ ਤੁਮ ਵਦ ਕੋ ਤਾਰੇ।
ਪਸ਼ੂ ਪਰੇ ਤੁਮ ਵਦ ਕੋ ਤਾਰੇ, ਪਸ਼ੂ ਪਰੇ ਤੁਮ ਵਦ ਕੋ ਤਾਰੇ।
ਪਾਹਨ ਪਾਰ ਉਤਾਰੇ, ਪਾਹਨ ਪਾਰ ਉਤਾਰੇ।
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 ਨਾਨਕ ਦਾਸ ਤੇਰੀ ਸਰਨਾਈ, ਨਾਨਕ ਦਾਸ ਤੇਰੀ ਸਰਨਾਈ।
ਨਾਨਕ ਦਾਸ ਤੇਰੀ ਸਰਨਾਈ, ਨਾਨਕ ਦਾਸ ਤੇਰੀ ਸਰਨਾਈ।
ਸਦਾ ਸਦਾ ਬਲਿਹਾਰੇ, ਸਦਾ ਸਦਾ ਬਲਿਹਾਰੇ।
ਸਦਾ ਸਦਾ ਬਲਿਹਾਰੇ, ਸਦਾ ਸਦਾ ਬਲਿਹਾਰੇ।
ਧੰਨ ਗੁਰੂ ਨਾਨਕ, ਨਾਨਕ ਪੈਨੀ ਤਾਰ ਮਰਦਾਨੇ ਜੀ। ਧੰਨ ਗੁਰੂ
ਨਾਨਕ, ਨਾਨਕ ਪੈਨੀ ਤਾਰ ਮਰਦਾਨੇ ਜੀ।
ਧੰਨ ਗੁਰੂ ਨਾਨਕ, ਨਾਨਕ ਪੈਨੀ ਤਾਰ ਮਰਦਾਨੇ ਜੀ।
ਧੰਨ ਗੁਰੂ ਨਾਨਕ, ਨਾਨਕ ਪੈਨੀ ਤਾਰ ਮਰਦਾਨੇ ਜੀ।
ਮਨ ਮੇਰੇ ਦੋਸ ਸਭ ਵਿਸਾਰਣਾ। ਅੰਗੀਕਾਰੋ ਕਰੇ
ਛੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ।
ਸਗਲ ਸਮਗਰੀ ਤੁਮਰੈ
ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਘਟ ਮਿਤ
ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਧ ਆਗੇ
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੁ ਨਾਨਕ ਸਭ ਤੇਰੀ ਵਡਿਆਈ, ਨਾਉ ਨ ਜਾਣੈ ਮੇਰਾ ਵਾਹਿਗੁਰੂ।
ਕੋਈ
ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦੀਦਾਰ ਜੀ ਕਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸੱਚੇ ਪਾਤਸ਼ਾਹ ਜੀਓ, ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਪਹਿਲੇ ਪਾਤਸ਼ਾਹ ਜੀਆਂ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਦੇ ਅੰਦਰ ਪ੍ਰਭਾਤ ਫੇਰੀਆਂ ਆਰੰਭ ਹੋਈਆਂ ਨੇ। ਮਹਾਰਾਜ ਗੁਰਦੁਆਰਾ ਸਾਹਿਬ ਤੋਂ ਸੰਗਤਾਂ ਅੰਮ੍ਰਿਤ ਵੇਲੇ ਹਰ ਰੋਜ਼ ਹਾਜ਼ਰੀ ਭਰ ਕੇ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਨੂੰ ਮਨਾ ਰਹੀਆਂ ਨੇ। ਮਹਾਰਾਜ, ਅੱਜ ਦੀ ਪ੍ਰਭਾਤ ਫੇਰੀ ਅੰਮ੍ਰਿਤ ਵੇਲੇ ਸੰਗਤਾਂ ਆਰੰਭ ਹੋਈਆਂ ਨੇ। ਮਹਾਰਾਜ ਗੁਰਦੁਆਰਾ ਚੱਲ ਕਰਕੇ ਗਲੀ ਮੁਹੱਲੇ ਸ਼ਹਿਰ ਦੀ ਪਰਿਕਰਮਾ ਕੀਤੀ ਹੈ। ਸੱਚੇ ਸੇ ਪਰਿਵਾਰ ਸ਼੍ਰੀ ਸੁਰਿੰਦਰ ਕੁਮਾਰ ਧੀਮਾਨ ਜੀ ਦੇ ਗ੍ਰਹਿ ਵਿਖੇ ਆ ਕੇ ਹਾਜ਼ਰੀ ਭਰੀ, ਆਪ ਜੀ ਨੇ ਕਿਰਪਾ ਕੀਤੀ, ਅੰਮ੍ਰਿਤ ਵੇਲੇ ਚਰਨ ਪਾ ਕਰਕੇ ਗ੍ਰਹਿ ਪਵਿੱਤਰ ਕੀਤਾ। ਆਪ ਜੀਆਂ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਕੀਤਾ ਜਾਂਦਾ ਹੈ। ਮਹਾਰਾਜ ਸਰਬੱਤ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਚੱਲਿਆ ਹੋਇਆ ਕਦਮ ਕਦਮ ਲੇਖੇ ਚਲਾਉਣਾ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ, ਨਿਹਾਲ ਕਰੋ ਹੁਕਮਨਾਮਿਆਂ ਦੀ ਸਮਰੱਥਾ ਬਖਸ਼ੋ, ਪਰਿਵਾਰ ਨੂੰ ਦਰੋਂ ਘਰੋਂ ਆਸ਼ੀਰਵਾਦ ਬਖਸ਼ੋ ਜੀ। ਜੋ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ। ਆਗਿਆ ਭਈ ਅਕਾਲ ਕੀ।
ਤਬੈ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲਬੋ ਹੈ।
ਸ਼ਬਦ ਮੇਲੇ।
ਰਾਜ ਕਰੇਗਾ ਖਾਲਸਾ।
ਬਾਕੀ ਰਹੇ ਨਾ ਕੋਏ।
ਵਾਰ ਹੋਏ ਤਾ ਮਿਲੈਂਗੇ।
ਬਚੇ ਸਰਨ ਜੋਏ।
ਵਾਹਿਗੁਰੂ ਨਾਮ ਜਹਾਜ ਹੈ।
ਚੜੇ ਸੋ ਤਰੇ ਪਾਰ।
ਜੋ ਸ਼ਰਧਾ ਕਰ ਸੇਵਦੇ।
ਗੁਰ ਪਾਰ ਉਤਾਰਨਹਾਰ।
ਬੋਲੇ ਸੋ ਨਿਹਾਲ।
ਦਰਵਾਣੀ ਨਾਹੀ ਮੂਲੇ ਪੁੱਛ ਤਿਸੋ, ਛੂਟੈ ਤਾ ਕੈ ਬੋਲ ਸਾਹਿਬ ਨਦਰ ਜਿਸ ਘੱਲਿਆ ਆਪ, ਜਿਸ ਨਾਹੀ ਦੂਜਾ ਬਤੈ ਕੋਏ। ਢਹਿ ਸਾਰੇ ਸਾਜ ਜਾਣੈ ਸਭ ਸੋਈ ਬਖਸ਼ੀਸ਼ ਨਦਰੀ ਕਰਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪ੍ਰਾਪਤ ਕਰ ਲੈਣ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਗਿਆਨੀ ਨਿਰਮਲ ਸਿੰਘ ਜੀ ਨੂੰ। ਬੋਲੇ ਸੋ ਨਿਹਾਲ।
ਕਹਿੰਦੀ ਤਾਰ ਮਰਦਾਨੇ ਦੀ, ਧੰਨ ਗੁਰੂ ਨਾਨਕ, ਨਾਨਕ ਕਹਿੰਦੀ ਤਾਰ ਮਰਦਾਨੇ ਦੀ।
ਧੰਨ ਗੁਰੂ ਨਾਨਕ, ਨਾਨਕ ਕਹਿੰਦੀ ਤਾਰ ਮਰਦਾਨੇ ਦੀ। ਧੰਨ ਗੁਰੂ ਨਾਨਕ, ਨਾਨਕ ਕਹਿੰਦੀ ਤਾਰ ਮਰਦਾਨੇ ਦੀ।
ਧੰਨ ਗੁਰੂ ਨਾਨਕ, ਨਾਨਕ ਕਹਿੰਦੀ ਤਾਰ ਮਰਦਾਨੇ ਦੀ। ਧੰਨ ਗੁਰੂ ਨਾਨਕ, ਨਾਨਕ ਕਹਿੰਦੀ ਤਾਰ ਮਰਦਾਨੇ ਦੀ।
ਧੰਨ ਗੁਰੂ ਨਾਨਕ, ਨਾਨਕ ਕਹਿੰਦੀ ਤਾਰ ਮਰਦਾਨੇ ਦੀ। ਧੰਨ ਗੁਰੂ ਨਾਨਕ, ਨਾਨਕ ਕਹਿੰਦੀ ਤਾਰ ਮਰਦਾਨੇ ਦੀ।
ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ।
ਊਚ ਅਪਾਰ ਬੇਅੰਤ ਸੁਆਮੀ, ਊਚ।